ਸ਼ਾਹਤਲਾਈ ਦੀ ਧਰਤੀ ਦੇ ਉੱਤੇ ਮੇਲੇ ਲੱਗੇ ਹੋਏ ਆ। ਚੇਤ ਦਾ ਮਹੀਨਾ ਚੱਲਦਾ ਪਿਆ ਬਾਬਾ ਪੌਣਾ ਹਰੀ ਦਾ।
ਜੈ ਬਾਬੇ ਦੀ।
ਤੇ ਜੈ ਬਾਬੇ ਦੀ।
ਸਾਨੂੰ ਬਹੁਤ ਵਧੀਆ ਲੱਗਦਾ ਆ। ਮੈਂ ਕਹਿੰਦੀ ਮੈਂ ਇਹ ਚਾਹੂੰਗੀ ਕਿ ਹਰ ਸਾਲ ਏਦਾਂ ਹੀ ਲੱਗਣਾ।
ਕੀ ਵਧੀਆ ਕੀ ਵਧੀਆ ਲੱਗਾ? ਕਿੱਦਾਂ ਕਿਤੇ ਸੁਪਨੇ ਜਿਹੇ ਆਉਂਦੇ। ਕਿੱਦਾਂ ਲੱਗ ਰਿਹਾ ਫ੍ਰੀ ਵਾਲੇ ਝੂਟੇ ਲੈ ਕੇ?
ਫ੍ਰੀ ਵਾਲੇ।
ਹਾਂ, ਪਹਿਲੀ ਵਾਰੀ।
ਫ੍ਰੀ ਵਾਲੇ।
ਇੱਕ ਅੱਗੇ ਕਦੀ ਝੂਟੇ ਲਏ ਸੀ ਫ੍ਰੀ ਕਿਤੇ ਕਿਸੇ ਮੇਲੇ ਦੇ ਵਿੱਚ? ਦੇਖੋ, ਫ੍ਰੀ ਦੇ ਫਾਇਦੇ ਵੀ ਆ, ਨੁਕਸਾਨ ਵੀ ਆ। ਦੇਖ ਲਓ, ਤੇ ਵੀਰਿਆਂ ਨੂੰ ਲਾਉਂਦੇ ਪਏ, ਲਿੱਥਦੇ ਨਹੀਂ ਪਏ।
बहुत बढ़िया।
ਫ੍ਰੀ ਝੂਟੇ?
हाँ जी।
ਕਿੰਨੀ ਵਾਰੀ ਲੈ ਲਏ?
पहले मजा आ रहा है बस, और क्या।
कभी सुना था ऐसा कि ऐसा भी होगा?
अच्छे तरीके से। नहीं।
नहीं सुना था ना? ख्वाबों में होता है ऐसा ना?
कभी नहीं सुना। हाँ जी।
आ जाओ फिर। बाबा जी ख्वाबों को हकीकत में बदल देते हैं ना?
हाँ जी।
आ जाओ।
बहुत अच्छा लग रहा है, फ्री के झूले हैं, अभी चौथी बार झूलने जा रहा हूँ।
ਸੋਹਣਾ।
ਸੋਹਣਾ, ਵੈਰੀ ਗੁੱਡ।
ਬੜਾ ਖਰਾ ਲੱਗਾ।
ਬੜਾ ਖਰਾ ਲੱਗਦਾ। ਕभी ਅੱਗੇ ਤੋਂ ਹੋਈ ਸੀਗੀ?
हाँ जी।
कभी ऐसे आगे हुआ था पहले? कभी सुना था ऐसे?
नहीं।
तो फ्री झूठे?
हाँ।
हाँ जी।
मजा आ रहा है, मजा, बहुत मजा, Awesome, full.
फुल। Full मजा। यहीं से हो?
Full full full.
Full okay.
ਬੜਾ ਮਸਤ ਲੱਗਾ ਦਾ।
Free of cost.
Free of cost, best.
ਝੂਟੇ ਲੈਣ ਆਏ, ਫ੍ਰੀ ਮਿਲਦੇ ਆ।
ਆ ਜਾਓ, ਲੈ ਲਓ ਭਾਜੀ, ਲੈ ਲਓ।
62, 63।
63 ਸਾਲ, 63 ਸਾਲਾਂ ਦੇ ਵਿੱਚ ਕਦੀ ਇਦਾਂ ਹੋਈ ਸੀ ਕਿ ਵੀ ਪੰਘੂੜੇ ਫ੍ਰੀ, ਕੋਈ ਟਿਕਟ ਨਹੀਂ, ਕਦੀ ਹੋਈ ਸੀ?
ਨਹੀਂ। ਨਹੀਂ।
ਲੋ ਭਾਜੀ, ਬੜਾ ਨਜ਼ਾਰਾ ਆ ਰਿਹਾ। ਫ੍ਰੀ ਵਾਲੇ ਝੂਟੇ ਲੈਣ ਲੱਗੇ, ਮੌਕੇ ਸਵਾਦ ਆ ਰਿਹਾ। ਅੱਜ ਕਰੋ ਬੜਾ ਦਾ ਬਹੁਤ ਸੱਚੇ ਦਰਬਾਰ ਕੀ ਜੈ।
ਸ਼ਾਹਤਲਾਈ ਦੀ ਧਰਤੀ ਦੇ ਉੱਤੇ ਮੇਲੇ ਲੱਗੇ ਹੋਏ ਆ। ਚੇਤ ਦਾ ਮਹੀਨਾ ਚੱਲਦਾ ਪਿਆ ਬਾਬਾ ਪੌਣਾ ਹਰੀ ਦਾ, ਤੇ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਆ ਰਹੀਆਂ ਆ, ਤੇ ਪੰਘੂੜੇ ਵੀ ਬਹੁਤ ਆਏ ਹੋਏ ਆ। ਬੱਚਿਆਂ ਦੀ ਐਕਟੀਵਿਟੀ ਤੇ ਛੋਟੀ ਛੋਟੀਆਂ ਟ੍ਰੇਨਾਂ। ਤੇ ਬਾਬਾ ਪੌਣਾ ਹਰੀ, ਹਾਂਜੀ, ਬਾਬਾ ਪੌਣਾ ਹਰੀ ਦੀ ਲੱਗੀ ਸ਼ਾਹਤਲਾਈ ਇਹ ਵੀ ਲੱਗਿਆ ਤਾਂ ਬਿਲਕੁਲ ਨਿਊ ਕਨਸੈਪਟ ਆ। ਕਨਸੈਪਟ ਨਿਊ ਕਿਉਂ ਆ? ਤੇ ਆਪਾਂ ਗੱਲ ਕਰਦੇ ਆ। ਆਂਟੀ, ਸਤਿ ਸ੍ਰੀ ਅਕਾਲ ਬਾਬੇ ਦੀ।
ਜੈ ਬਾਬੇ ਦੀ, ਠੀਕ ਹੈ।
ਠੀਕ ਹੋ? ਕਿੱਥੋਂ ਆਏ?
यही के है, यही के है लोग।
हिंदी में बात करें। यहीं से हो? ਮੇਲੇ ਆਗੇ ਵੀ ਲੱਗ, ਪਹਿਲਾਂ ਵੀ ਲੱਗਦੇ ਆ ਨਾ? ਤੁਹਾਡੇ ਨਾਲ ਕਰ ਲੈਣਾ ਗੱਲ, ਤੁਹਾਨੂੰ ਪੰਜਾਬੀ ਸਮਝ ਲੱਗਦੀ ਆ?
ਹਾਂਜੀ ਹਾਂਜੀ।
ਮੈਂ ਕਿਹਾ ਮੇਲੇ ਅੱਗੇ ਵੀ ਲੱਗਦੇ ਆ, ਪਰ ਕਦੀ ਇਦਾਂ ਹੋਈ ਸੀ ਜਿੱਦਾਂ ਐਤਕੀ ਹੋਈ ਆ?
ਨਹੀਂ।
ਅਰੇ ਕਿਤਨੀ ਉਮਰ ਹੋ ਗਈ ਤੁਹਾਡੀ?
ਮੇਰੀ 62, 63।
63 ਸਾਲ, 63 ਸਾਲਾਂ ਦੇ ਵਿੱਚ ਕਦੀ ਇਦਾਂ ਹੋਈ ਸੀ ਕਿ ਵੀ ਪੰਘੂੜੇ ਫ੍ਰੀ, ਕੋਈ ਟਿਕਟ ਨਹੀਂ, ਕਦੀ ਹੋਈ ਸੀ?
ਨਹੀਂ। ਨਹੀਂ।
ਤੇ ਬਾਬਾ ਜੀ ਦੀ ਕਿਰਪਾ ਹੀ ਆ, ਬਾਬਾ ਜੀ ਦੇ ਸੇਵਾਦਾਰ ਆ ਨਾ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਇਦਾਂ ਦੀਆਂ ਸੇਵਾ ਕਰਦੇ ਆ?
ਹਾਂ, ਠੀਕ ਹੈ।
ਠੀਕ ਹੈ, ਬਸ ਠੀਕ ਹੈ ਕਹਿਣਾ ਹੈ, ਠੀਕ ਤੋਂ ਅਲੱਗ। ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਹਾਲ ਹੈ? ਠੀਕ ਆ? ਇਹਦਾ ਬੋਲਦੇ ਨਹੀਂ ਨਿਆਣੇ ਯਾਰ। ਚਲੋ ਅੱਗੇ ਆ ਜਾਓ, ਵੇਟ ਕਰ।
ਜੈ ਬਾਬੇ ਦੀ।
ਤੇ ਜੈ ਬਾਬੇ ਦੀ।
ਸਾਨੂੰ ਬਹੁਤ ਵਧੀਆ ਲੱਗਦਾ ਆ। ਮੈਂ ਕਹਿੰਦੀ ਮੈਂ ਇਹ ਚਾਹੂੰਗੀ ਕਿ ਹਰ ਸਾਲ ਏਦਾਂ ਹੀ ਲੱਗਣਾ।
ਕੀ ਵਧੀਆ ਕੀ ਵਧੀਆ ਲੱਗਾ? ਫ੍ਰੀ ਝੂਟੇ, ਵੈਰੀ ਗੁੱਡ।
ਠੀਕ ਆ।
ਤੇ ਜਿਨ੍ਹਾਂ ਨੇ ਲਾਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕਿਹੜੀਆਂ ਅਸੀਸਾਂ ਦੇਣੀਆਂ ਚਾਹੋਗੇ?
ਉਹਨਾਂ ਨੂੰ ਇਹ ਕਹੂੰਗੀ ਕਿ ਪ੍ਰਮਾਤਮਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਦਵੇ।
ਵੈਰੀ ਗੁੱਡ। ਆ ਜਾਓ, ਆ ਜਾਓ। ਕਿੱਥੋਂ ਆਏ ਹੋ?
यहीं से हैं।
ਯਹੀ ਸੇ?
हाँ जी।
ਯਹੀ ਲੋਕਲ? ਪਿੱਛੇ ਉਹਦਾ ਫੇਸ ਕਾਲਾ ਹੋਣਾ ਤੇਰਾ, ਇੰਨਾ ਸੁਨੱਖਾ ਮੁੰਡਾ ਤੂੰ। ਕਿੱਦਾਂ ਲੱਗ ਰਿਹਾ ਆ?
बहुत बढ़िया।
ਫ੍ਰੀ ਝੂਟੇ?
हाँ जी।
ਕਿੰਨੀ ਵਾਰੀ ਲੈ ਲਏ?
पहले वो लिया, अभी दूसरा ये।
ਦੂਸਰਾ ਇਹ। ਆ ਜਾ। ਹਾਂਜੀ।
हाँ जी।
ਕਿੱਦਾਂ?
बढ़िया।
ਦੱਸੋ ਫੀਲਿੰਗ, ਫੀਲਿੰਗ।
मजा आ रहा है बस, और क्या।
ਹਾਂਜੀ, तो पता है पर फ्री ऑफ कॉस्ट झूटे।
बाबा बालकनाथ है।
अच्छा, बहुत अच्छा लग रहा है, जिन्होंने भी ये लगाया है बहुत अच्छे तरीके से।
हाँ, कभी कभी सुना था ऐसा कि ऐसा भी होगा?
नहीं, कभी नहीं सुना।
नहीं सुना था ना? ख्वाबों में होता है ऐसा ना।
हाँ जी।
आ जाओ फिर। बाबा जी ख्वाबों को हकीकत में बदल देते हैं ना।
हाँ जी।
आ जाओ फिर। हाँ जी।
बहुत अच्छा लग रहा है, फ्री के झूले हैं, अभी चौथी बार झूलने जा रहा हूँ।
ओके, आ जाओ। चौथी बारी।
चौथी बारी।
हाँ, आपने?
हाँ जी भाई, बहुत बढ़िया लग रहा है, जिसने किया उनको मतलब अच्छी दुआएं।
आ जाओ। हाँ जी।
बहुत बढ़िया लग रहा है।
ਵਧੀਆ ਲੱਗ ਰਿਹਾ।
हाँ जी।
ਵਧੀਆ ਤੋਂ ਅੱਗੇ ਵੀ ਕੋਈ ਵਰਡ ਹੈਗਾ ਜਾਂ ਵਧੀਆ ਹੀ ਲੱਗ ਰਿਹਾ ਹੈ?
बहुत अच्छा लग रहा है।
ਆ ਜਾ। ਹਾਂਜੀ।
ਸੋਹਣਾ।
ਸੋਹਣਾ, ਵੈਰੀ ਗੁੱਡ।
बड़ा खरा लग रहा।
ਬੜਾ ਖਰਾ ਲੱਗਦਾ। ਕभी ਅੱਗੇ ਤੋਂ ਹੋਈ ਸੀਗੀ?
हाँ जी।
कभी ऐसे आगे हुआ था पहले? कभी सुना था ऐसे?
नहीं।
तो फ्री झूटे?
हाँ।
सुना था कहाँ?
हाँ, नहीं सुना था।
नहीं सुना था ना, फिर आ जाओ। हाँ जी।
मजा आ रहा है, मजा, बहुत मजा, ऑसम, फुल Full full full.
फुल फुल मजा। यही दो। Full, okay.
बड़ा मस्त लगा था।
Free of cost.
Free of cost, best.
हाँ जी, ਝੂਟੇ ਲੈਣ ਆਏ, ਫ੍ਰੀ ਮਿਲਦੇ ਆ।
ਆ ਜਾਓ, ਲੈ ਲਓ ਭਾਜੀ, ਲੈ ਲਓ। ਆ ਜਾਓ, ਆ ਜਾਓ, ਆਪਾਂ ਇਕੱਠੇ ਲੈਂਦੇ। ਮੈਂ ਵੀ ਲੱਗਾ ਹੁਣ। ਹੋਰ ਕੁਝ ਕਹਿਣਾ?
ਆ ਜਾਓ, ਆ ਜਾਓ ਭਾਈ। ਨਹੀਂ ਹੋਰ ਭਾਈ, thank you.
ਆ ਜਾ।
ਪਿੱਛੇ ਸੀਟ ਹੀ ਹੈ ਨਹੀਂ।
ਕੋਈ ਨਹੀਂ, ਰੁਕ ਜਾਂਦੇ ਇੱਥੇ।
ਉਹ ਰੁਕ ਜਾ, ਇਕੱਠੇ ਹੀ ਜਾਂਦੇ ਆ।
ਚਲੋ। ਕੋਈ ਗੱਲ ਨਹੀਂ, ਇਕੱਠੇ ਜਾਵਾਂਗੇ। ਮੈਂ ਵੀ ਲੈਣੇ ਆ ਹਜੇ, ਮੇਰਾ ਹਜੇ ਵੀਡੀਓ ਬਣਾਉਣਾ ਆ।
ਆਜੋ ਆਜੋ ਭਾਈ, ਆਪਾਂ ਇਕੱਠੇ ਜਾਂਦੇ ਭਾਈ, ਕੋਈ ਚੱਕਰ ਨਹੀਂ, ਆਪਾਂ ਸਟੀਅਰਿੰਗ।
ਤੇ ਆਪਾਂ ਹੁਣ ਇਕੱਠੇ ਨੇ ਝੂਟੇ ਲੈਣੇ ਸਾਰੇ। ਕਿੱਥੋਂ ਆਏ? ਕਿੱਥੋਂ ਆਏ?
ਨਕੋਦਰੋਂ।
ਨਕੋਦਰੋਂ ਆਏ ਆ। ਨਕੋਦਰ ਤੇ ਜਲੰਧਰ ਆਏ ਝੂਟੇ ਇਕੱਠੇ। ਆਹ ਬੰਦੇ ਨੇ ਗੱਲ ਨਹੀਂ ਕੀਤੀ, ਸੰਗਦਾ ਆ ਯਾਰ ਕਿ ਡਰਾਈਵਰ ਤੈਨੂੰ ਬਣਾਇਆ, ਮੋਹਰੇ ਤੁਹਾਨੂੰ ਬਿਠਾਇਆ ਆ।
ਅਸੀਂ ਖੁਦ ਹੀ ਬੈਠੇ ਹੈਗੇ ਮੂਹਰੇ ਵੀ ਡਰਾਈਵਰੀ ਕਰ ਲੈਂਦੇ ਆ।
ਤੇ ਬਾਬਾ ਜੀ ਦੀ ਧਰਤੀ ਦੇ ਉੱਤੇ ਤੁਹਾਨੂੰ ਪਹਿਲਾਂ ਤਾਂ ਦਿਖਾਈ ਉਹ ਡਰੈਗਨ ਵਾਲੀ ਟ੍ਰੇਨ, ਤੇ ਹੁਣ ਆਇਆ ਸਾਰੇ ਚੰਡੋਲ ਤੇ। ਚੰਡੋਲ ਦੇ ਉੱਤੇ ਚੰਡੋਲ ਝੂਟਣ ਆਏ ਆ।
ਭਾਈ ਐਨ ਪੂਰਾ ਯੈਸ ਹੈ ਭਾਈ, ਯੈਸ ਆ।
ਆਨੰਦ ਆਇਆ ਪਿਆ,
ਅਲੱਗ ਕੀ ਆ?
ਆਨੰਦ ਆਇਆ ਪਿਆ। ਓਕੇ।
ਨਹੀਂ, ਟਿਕਟ ਲੈ ਕੇ ਆਏ ਤੁਸੀਂ?
ਨਹੀਂ ਨਹੀਂ, ਫ੍ਰੀ ਫ੍ਰੀ ਚੱਲ ਰਿਹਾ ਸਭ।
ਇਹ ਤਾਂ ਕਿੰਨੇ ਦੀ ਲਈ ਟਿਕਟ?
फ्री है।
ਫ੍ਰੀ ਹੈ ਨਾ? कैसा लग रहा है?
अच्छा लग रहा है।
अच्छा लग रहा है।
ਫ੍ਰੀ ਵਾਲੇ। ਆਜੋ, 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 ਆਜੋ। ਮਸਤ ਆ, ਮਸਤ। ਲੋਕਾਂ ਨੂੰ ਇਦਾਂ ਲੱਗ ਰਿਹਾ ਜਿੱਦਾਂ ਕਿਤੇ ਸੁਪਨੇ 'ਚ ਹੁੰਦੇ। ਕਿੱਦਾਂ ਲੱਗ ਰਿਹਾ ਫ੍ਰੀ ਵਾਲੇ ਝੂਟੇ ਲੈ ਕੇ? ਹਾਂ, ਵਧੀਆ ਲੱਗ ਰਿਹਾ।
ਬਹੁਤ ਅੱਛਾ।
ਅੱਗੇ ਵੀ ਕਦੀ ਲਏ ਫ੍ਰੀ ਵਾਲੇ?
ਫ੍ਰੀ ਵਾਲੇ।
ਹਾਂ, ਪਹਿਲੀ ਵਾਰੀ।
ਫ੍ਰੀ ਵਾਲੇ।
ਓਕੇ, ਚੱਲ ਚੱਲ। ਇੱਕ ਮਿੰਟ, ਮੈਂ ਕਿਹਾ ਅੱਗੇ ਕਦੀ ਝੂਟੇ ਲਏ ਸੀ ਫ੍ਰੀ ਕਿਤੇ ਕਿਸੇ ਮੇਲੇ ਦੇ ਵਿੱਚ? ਕਿੱਦਾਂ ਫੀਲ ਆ ਰਿਹਾ ਹੈ?
बहुत अच्छा लग रहा है।
ਵਧੀਆ ਲੱਗ ਰਿਹਾ। ਓਕੇ। ਓ ਮਾਈ ਗੋਡ। ਇਹ ਵੀਰੇ ਹੁਣੇ ਦੂਜੇ ਦੇਖੋ, ਫ੍ਰੀ ਦੇ ਫਾਇਦੇ ਵੀ ਆ, ਨੁਕਸਾਨ ਵੀ ਆ, ਦੇਖ ਲਓ। ਤੇ ਵੀਰਿਆਂ ਨੂੰ ਲਾਉਂਦੇ ਪਏ, ਲਿੱਥਦੇ ਨਹੀਂ ਪਏ ਯਾਰ ਕਿ ਪਿੱਛੇ ਸੰਗਤ ਬੜੀ ਖੜੀ ਆ ਲੈਣ ਵਾਲੀ ਝੂਟੇ ਹਜੇ। ਅਗਲੇ ਗੇੜੇ ਆ ਜਾਓ, ਅਗਲੇ ਗੇੜੇ ਆ ਜਿਓ, ਫੇਰ ਘੁੰਮ ਕੇ ਆ ਜਾਓ। ਅਗਲੇ ਗੇੜੇ ਆ। ਪਿੱਛੇ ਵੀ ਸੰਗਤ ਆ ਨਾ ਹੋਰ।
ਹਾਂਜੀ, ਇੱਧਰ ਆ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਸਾਰਿਆਂ ਨੂੰ ਪ੍ਰਣਾਮ। ਬਹੁਤ ਮਜ਼ਾ ਆ ਰਿਹਾ ਬਾਬੇ, ਜੈ ਬਾਬੇ। ਆ ਹੋ ਗਏ, ਧੰਨ ਧੰਨ ਹੋ ਗਏ ਬਈ, ਜੈ ਬਾਬੇ ਦੀ। ਲੋ ਭਾਜੀ, ਬੜਾ ਨਜ਼ਾਰਾ ਆ ਰਿਹਾ, ਫ੍ਰੀ ਵਾਲੇ ਝੂਟੇ ਲੈਣ ਲੱਗੇ, ਵਾਕਈ ਸਵਾਦ ਆ ਰਿਹਾ। ਜੈਕਾਰਾ ਬੜਾ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸ਼ੱਕਰ ਬਾਈ ਦਾ ਚੈਨਲ।
ਭਾਈ ਦਾ ਜਿਹੜਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਜਿਹੜੇ ਸਾਡੀ ਵੀਡੀਓ ਦੇਖ ਕੇ ਆਉਂਦੇ ਨੇ, ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ ਜੀ। ਜੈਕਾਰਾ ਬੜਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਲੈ ਭਾਜੀ, ਇੱਧਰ ਨੂੰ ਰਹਿ ਮੇਰਾ ਭਰਾ, ਆ ਜਾ ਇੱਧਰ ਨੂੰ ਆ। ਓਏ ਆ ਦੇਖ, ਕਾਕੀ ਦੇਖ। ਭਾਈ ਜੀ, ਇੱਧਰ ਅੱਗੇ ਕਿਹੜੇ ਚੱਲਦੇ ਆ? ਇੱਧਰ ਨੂੰ ਰਹਿ ਮੇਰਾ ਭਰਾ, ਹੁਣੇ ਲੜਾਈ ਹੋ ਜਾਣੀ ਤੇਰੀ। ਚੱਲ ਮੇਰਾ ਭਰਾ, ਮੁੰਡੇ ਦੇ ਮੁੰਡਾ, ਠਾ ਮੁੰਡਾ, ਠਾ ਮੁੰਡਾ, ਠਾ। ਵਾਕਈ ਸਵਾਦ ਆ ਰਿਹਾ। ਜਿੰਨੇ ਨਿਆਣੇ, ਜਿੰਨੇ ਜਾਣੇ, ਉਨੇ ਨਿਆਣੇ, ਮੁੰਡੇ ਮੁੰਡੇ, ਠਾ ਮੁੰਡਾ, ਠਾ ਮੁੰਡਾ, ਠਾ। ਵਾਕਈ ਸਵਾਦ ਆ ਰਿਹਾ ਬਾਈ ਜੀ, ਬੜਾ ਨਜ਼ਾਰਾ ਆ ਰਿਹਾ। ਮੈਂ ਕਿਹਾ ਚੁਲਬੁਲ ਚੁਲਬੁਲ ਹੋਈ ਪਈ ਆ ਮੇਰੇ ਵੀਰੇ, ਉਹੀ ਕੰਮ ਹੋ ਗਿਆ। ਚੁੱਪ ਚੁੱਪ ਗੁੱਪ ਚੁੱਪ ਗੁੱਪ ਚੁੱਪ ਗੁੱਪ ਚੁੱਪ ਗੁੱਪ ਚੁੱਪ। ਬਾਈ ਜੀ ਬੋਲੋ ਇੱਧਰ ਵੀ ਤੁਸੀਂ ਮਾੜਾ ਜਿਹਾ ਕੋਈ। ਬਾਈ ਬੜਾ ਸਵਾਦ ਆ ਰਿਹਾ, ਸੱਚੀ ਦੱਸਾਂ ਮੈਂ।
ਇਸ ਪੂਰੇ ਬਲੌਗ ਦੇ ਵਿੱਚ ਖਾਸ ਗੱਲ ਇਹ ਸੀਗੀ ਬਈ ਪੰਘੂੜੇ ਤਾਂ ਹਰ ਮੇਲਿਆਂ ਦੇ ਵਿੱਚ ਹੁੰਦੇ ਆ, ਹਰ ਜਗ੍ਹਾ ਹੁੰਦੇ ਆ, ਪਰ ਜਿਹੜੇ ਇਹ ਪੰਘੂੜੇ ਸੀਗੇ, ਇਹ ਬਿਲਕੁਲ ਫ੍ਰੀ ਆਫ ਕਾਸਟ ਸੀਗੇ ਔਰ ਇਹ ਸਾਰੇ ਚੇਤ ਦਾ ਪੂਰਾ ਮਹੀਨਾ ਫ੍ਰੀ ਆਫ ਕਾਸਟ ਤੇ ਚੱਲਣਗੇ। ਆਓ ਸੰਗਤਾਂ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਫ੍ਰੀ ਝੂਟਿਆਂ ਦਾ ਆਨੰਦ ਮਾਰੋ, ਆਨੰਦ ਮਾਣੋ ਫ੍ਰੀ ਝੂਟਿਆਂ ਦਾ।
ਸੌਰੀ ਭਾਈ।
ਤੇ ਇਸ ਪੂਰੇ ਬਲੌਗ ਦੇ ਵਿੱਚ ਤੁਹਾਨੂੰ ਕੀ ਵਧੀਆ ਲੱਗਾ? ਮੇਲਿਆਂ ਦੇ ਵਿੱਚ ਪੰਘੂੜੇ ਤਾਂ ਹੁੰਦੇ ਹੀ ਆ, ਪਰ ਸਪੈਸ਼ਲ ਇਹਦੇ ਵਿੱਚ ਇਹ ਸੀ ਇਸ ਬਲੌਗ ਦੇ ਵਿੱਚ ਵੀ ਜਿੰਨੇ ਵੀ ਪੰਘੂੜੇ ਇੱਥੇ ਲੱਗੇ ਹੋਏ ਆ, ਬੱਚਿਆਂ ਦੀ ਐਕਟੀਵਿਟੀਜ਼ ਲੱਗੀਆਂ ਹੋਈਆਂ ਐ, ਬਿਲਕੁਲ ਫ੍ਰੀ ਆਫ ਕੋਸਟ ਆ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ, ਬਿਲਕੁਲ ਫ੍ਰੀ ਆਫ ਕੋਸਟ ਆ। ਇੱਕ ਵੀ ਰੁਪਈਆ ਇਹਦਾ ਨਹੀਂ ਲਿਆ ਜਾ ਰਿਹਾ ਔਰ ਪੂਰਾ ਚੇਤ ਦਾ ਮਹੀਨਾ, ਪੂਰਾ ਮਹੀਨਾ ਇਹ ਇਦਾਂ ਹੀ ਲੱਗਣਾ ਆ। ਔਰ ਆਓ ਬਾਬਾ ਪੌਣਾ ਹਰੀ ਦੇ ਤੇ ਦਰਸ਼ਨ ਕਰੋ ਸੰਗਤਾਂ ਦੇ ਤੇ ਝੂਟੇ ਵੀ ਲਓ ਫ੍ਰੀ ਤੇ ਬੱਚਿਆਂ ਨੂੰ ਵੀ ਖੁਸ਼ ਕਰੋ। ਜੈ ਬਾਬਾ ਜੀ ਦੀ। ਸਪੈਸ਼ਲ ਕੀ ਹੈ ਇਹਦੇ ਵਿੱਚ? ਮੇਲਿਆਂ ਨੂੰ ਚੰਡੋਲ ਵੀ ਹੁੰਦੇ ਆ, ਬੱਚਿਆਂ ਦੀ ਐਕਟੀਵਿਟੀਜ਼ ਵਗੈਰਾ ਵੀ ਹੁੰਦੀਆਂ ਆ ਸਾਰੀਆਂ, ਪਰ ਖਾਸ ਕੀ ਆ ਇਹਨਾਂ ਪੰਘੂੜਿਆਂ 'ਚ? ਇੱਕ ਬਹੁਤ ਹੀ ਖਾਸ ਗੱਲ ਹੈ, ਕੋਈ ਯੂਨੀਕ ਗੱਲ ਆ ਜਿਹੜੀ ਕਿ ਬਾਕੀ ਮੇਲਿਆਂ ਦੇ ਵਿੱਚ ਨਹੀਂ ਹੁੰਦੀ। ਤੁਹਾਨੂੰ ਕੁਝ ਲੱਗਾ? ਦੱਸ ਦਿੰਦਾ ਆ, ਇਹ ਬਿਲਕੁਲ ਫ੍ਰੀ ਆ, ਕੋਈ ਟਿਕਟ ਨਹੀਂ ਇਹਦੀ, ਕੋਈ ਵੀ ਟਿਕਟ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਕੋਈ ਵੀ ਟਿਕਟ ਨਹੀਂ ਇਹਦੀ ਬਿਲਕੁਲ। ਦੇਖੋ ਕਿੱਡੇ ਕਿੱਡੇ ਸੇਵਾਦਾਰ ਆ।
ਲਓ ਜੀ, ਔਰ ਪਹਿਲੀ ਵਾਰੀ ਕਿਸੇ ਮੇਲੇ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਵੀ ਇੰਨੇ ਪੰਘੂੜੇ ਲੱਗੇ ਆ, ਚੰਡੋਲ ਲੱਗੇ ਆ, ਡਰੈਗਨ ਆ, ਕਿਸ਼ਤੀਆਂ ਆ, ਉਹ ਜਿਹੜੀਆਂ ਹਨਾ ਬੱਚਿਆਂ ਦੇ, ਛੋਟੇ ਬੱਚਿਆਂ ਲਈ ਆ, ਤੇ ਸਾਰਾ ਕੁਝ ਬਿਲਕੁਲ ਫ੍ਰੀ। ਇੱਕ ਵੀ ਰੁਪਈਆ ਟਿਕਟ ਦਾ ਨਹੀਂ ਲੱਗਦਾ, ਸੇਵਾ ਹੀ ਸੇਵਾ ਆ। ਤੇ ਇਹ ਸੇਵਾ ਕਿੱਧਰੋਂ ਆਈ ਆ, ਕਿਹਨਾਂ ਨੇ ਲਾਈ ਆ, ਤੇ ਉਹਨਾਂ ਦੇ ਦਰਸ਼ਨ ਵੀ ਕਰਾਉਂਦੇ ਆ ਤੁਹਾਨੂੰ ਜਲਦੀ।